ਜਿਸ ਦਿਨ ਤੋਂ ਬੰਨ੍ਹ ਦੇ ਉੱਤੇ ਦਰਿਆ ਨੇ ਢਾਹ ਲਾਈ ਆ, ਉਸ ਦਿਨ ਤੋਂ ਨਿਰੰਤਰ ਸੇਵਾ ਚੱਲ ਰਹੀ ਹੈ। ਸੇਵਾਦਾਰ ਦੇਖੋ, ਚਾਹ ਦੀ ਸੇਵਾ, ਚਾਹ ਲੰਗਰ ਤੇ ਪ੍ਰਸ਼ਾਦਿਆਂ ਦਾ ਲੰਗਰ। ਇਹ ਦੇਖੋ, ਪ੍ਰਸ਼ਾਦਿਆਂ ਦਾ ਲੰਗਰ ਗੱਡੀ ਲੈ ਕੇ ਆਉਂਦੇ ਆ ਅਤੇ ਸਵੇਰ ਤੋਂ ਲੈ ਕੇ ਸ਼ਾਮ ਤਾਈਂ ਇਹ ਅਟੁੱਟ ਲੰਗਰ ਵਰਤਾਇਆ ਜਾਂਦਾ ਹੈ। ਜਿੰਨੇ ਸੇਵਾਦਾਰ ਹਨ, ਇਹ ਸੇਵਾਦਾਰ ਸਾਰੇ ਸੇਵਾ ਵਿੱਚ ਜੁਟੇ ਹੋਏ ਹਨ। ਔਰ ਇਹਨਾਂ ਨੇ ਦੱਸਿਆ ਕਿ ਜੇਕਰ ਇਹ ਇੱਕ ਹਫ਼ਤਾ ਹੋਰ ਵੀ ਚੱਲੇਗਾ ਲੰਗਰ ਤੇ ਸਾਨੂੰ ਕੋਈ ਫਰਕ ਨਹੀਂ ਪੈਂਦਾ, ਅਸੀਂ ਲਗਾਤਾਰ ਵੀ ਸੇਵਾ ਕਰਾਂਗੇ ਸੰਗਤ ਦੀ, ਕਿਉਂਕਿ ਇਹ ਤਨ ਮਨ ਧਨ ਇੱਥੇ ਸਫਲ ਹੋ ਰਿਹਾ ਹੈ। ਆਹ ਦੇਖੋ, ਪਾਣੀ ਦੀ ਟਰਾਲੀ ਭਰੀ ਹੋਈ ਹੈ ਪਾਣੀ ਦੀਆਂ ਬੋਤਲਾਂ ਨਾਲ। ਔਰ ਸੇਵਾਦਾਰਾਂ ਨੇ ਜਿਸ ਤਰ੍ਹਾਂ ਸੇਵਾ ਜੁਟੇ ਹੋਏ ਹਨ, ਉਹ ਦੱਸਦੇ ਹਨ ਕਿ ਅਸੀਂ ਇਹ ਸੇਵਾ ਤਾਂ ਹਮੇਸ਼ਾ ਹੀ ਕਰਦੇ ਰਹਾਂਗੇ। ਪ੍ਰਮਾਤਮਾ ਭਲੀ ਕਰੇ, ਜੋ ਸੰਕਟਾਂ ਟਾਈਮ ਹੈ, ਇਹ ਛੇਤੀ ਸਾਡੇ ਸਿਰੋਂ ਦੂਰ ਹੋ ਜਾਵੇ। ਹਾਂਜੀ, ਦੱਸੋ ਜੀ ਵੀਰ ਜੀ, ਕਿੰਨੇ ਦਿਨ ਤੋਂ ਤੁਸੀਂ ਲੰਗਰ ਲੈ ਕੇ ਆ ਰਹੇ ਜੀ?
ਸਾਨੂੰ 5-6 ਦਿਨ ਹੋ ਗਏ ਜੀ, 5-6 ਦਿਨ ਹੋ ਗਏ। ਹਾਂਜੀ, ਅਸੀਂ ਪਨਿਆਲੀ ਪਿੰਡ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ। 5-6 ਦਿਨ ਤੋਂ ਲਗਾਤਾਰ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰ ਤਿਆਰ ਕਰਦੇ ਆ, ਅਸੀਂ ਇੱਥੇ ਲੈ ਕੇ ਆਉਂਦੇ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਵਿਸ਼ੇਸ਼ ਤੌਰ ਤੇ ਤੁਸੀਂ ਧੰਨਵਾਦ ਕਿਹਦਾ ਕਰਦੇ ਹੋ ਵਿਸ਼ੇਸ਼ ਤੌਰ ਤੇ ਤੁਹਾਡੇ ਜਿਹੜੇ?
ਸਰਪੰਚ ਸਾਹਿਬ ਦਾ, ਪਨਿਆਲੀ ਪਿੰਡ ਦਾ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਸਿੰਘ ਸਭਾ।
ਸਮੁੱਚੀ ਸੰਗਤ ਦਾ।
ਸਿੰਘ ਸਭਾ ਗੁਰਦੁਆਰਾ ਸਾਹਿਬ ਜੀ।
ਸਿੰਘ ਸਭਾ ਗੁਰਦੁਆਰਾ ਸਾਹਿਬ। ਗੁਰਦੁਆਰਾ ਪਨਿਆਲੀ ਸਾਹਿਬ।
ਹਾਂਜੀ, ਹਾਂਜੀ, ਪਨਿਆਲੀ ਤੋਂ।
ਠੀਕ, ਠੀਕ।
ਪਨਿਆਲੀ ਖੁਰਦ ਜੀ।
ਠੀਕ ਹੈ ਜੀ, ਧੰਨਵਾਦ ਜੀ। ਪੰਜਾਬੀਆਂ ਦੇ ਹੌਸਲੇ ਨੂੰ ਸਲਾਮ। ਦੇਖੋ, ਇਹ ਬਿਪਤਾ ਪਈ ਨੂੰ ਮਜ਼ਾਕ ਕਰਦੇ ਹਨ, ਮਖੌਲ ਕਰਦੇ, ਕਿਉਂਕਿ ਇਹਨਾਂ ਵਿੱਚ ਨਾ ਇੱਕ ਜਜ਼ਬਾਤ ਹੈ, ਜਜ਼ਬਾ ਹੈ ਇਸ ਗੱਲ ਦਾ। ਇਹਨਾਂ ਨੇ ਪਿਛਲੇ ਇੱਕ ਹਫ਼ਤੇ ਤੋਂ ਇੱਥੇ ਲੰਗਰ ਲਗਾਇਆ ਹੋਇਆ। ਦੇਖੋ, ਕੜਾਹ ਪ੍ਰਸ਼ਾਦ ਦਾ ਵੀ ਲੰਗਰ ਹੈ ਇਹਨਾਂ ਵਰਤੇ, ਪ੍ਰਸ਼ਾਦੇ ਪਾਣੀ ਦਾ, ਬੋਤਲਾਂ ਦਾ ਪਾਣੀ ਦੀਆਂ ਭਰੀਆਂ ਹੋਈਆਂ ਦੇਖੋ। ਤੇ ਇਹਨਾਂ ਦੇ ਜਜ਼ਬੇ ਨੂੰ ਸਲਾਮ ਹੈ, ਕਿਉਂਕਿ ਪੰਜਾਬੀ ਕਦੇ ਬਿਪਤਾ ਨੂੰ ਬਿਪਤਾ ਨਹੀਂ ਮੰਨਦੇ ਹੈ, ਇਹ ਹਮੇਸ਼ਾ ਬਿਪਤਾ ਨੂੰ ਵੀ ਕਲੋਲਾਂ ਕਰਦੇ ਆ। ਹਾਂਜੀ, ਦੱਸੋ ਵੀਰ ਜੀ, ਕਿੰਨੇ ਦਿਨ ਤੋਂ ਤੁਸੀਂ ਲੰਗਰ ਲਾਇਆ ਇੱਥੇ ਜੀ?
ਇਹ ਲੰਗਰ ਦਾ ਜੀ ਵੈਸੇ 6-7 ਦਿਨ ਹੋ ਗਏ ਜੀ ਲਗਾਤਾਰ ਚੱਲ ਰਿਹਾ। ਜਿਹੜਾ ਅੱਜ ਵਾਲਾ ਲੰਗਰ ਹੈ, ਇਹ ਅੱਜ ਅਜੇ ਭਾਜੀ ਆਪਣੇ ਕਾਂਗਰਸ ਦੇ ਪ੍ਰਧਾਨ ਹੈ ਜੀ ਮੰਗੂਪੁਰ, ਉਹਨਾਂ ਨੇ ਭੇਜਿਆ ਜੀ। ਤੇ 6-7 ਦਿਨ ਤੋਂ ਸਾਡਾ ਵੀ ਲੰਗਰ ਚੱਲ ਰਿਹਾ। ਖੀਰ, ਚਾਹ, ਰੋਟੀ ਜੋ ਵੀ ਕਿਸੇ ਨੂੰ ਚਾਹੀਦਾ, ਪਾਣੀ ਜੋ ਵੀ ਚਾਹੀਦਾ ਉਹ ਉਪਲਬਧ ਹੈ, ਹਰ ਚੀਜ਼ ਮਿਲਦੀ ਹੈ ਜੀ।
ਇਹ ਹੈ ਜੀ ਪੰਜਾਬੀਆਂ ਦੇ ਜਜ਼ਬੇ ਨੂੰ ਸਲਾਮ। ਜੇਕਰ ਕਿਸੇ ਹੋਰ ਸਟੇਟ ਵਿੱਚ ਹੁੰਦਾ, ਭੁੱਖੇ ਮਰ ਜਾਣਾ ਸੀ ਉਹਨਾਂ ਲੋਕਾਂ ਨੇ। ਇਹ ਤਾਂ ਰਜਾਉਂਦੇ ਫਿਰਦੇ ਹਨ ਕਿ ਲੰਗਰ ਲੱਗਿਆ ਹੋਇਆ ਗੁਰੂ ਕਾ, ਜਿਹਨੇ ਲੰਗਰ ਛਕਣਾ ਲੰਗਰ ਛਕੋ ਤੇ ਸੇਵਾ ਕਰੋ, ਸੇਵਾ ਕਰਦੇ ਹਨ। ਇਹਨਾਂ ਦੇ ਜਜ਼ਬੇ ਨੂੰ ਬਹੁਤ ਬਹੁਤ ਸਲਾਮ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।